ਪੰਜਾਬ ਵਿੱਚ ਵੱਡੇ ਧਾਰਮਿਕ ਸਮਾਗਮ ਹੋਣ ਜਾ ਰਹੇ ਨੇ। ਮੰਤਰੀ ਸਾਹਿਬ, ਵੱਡੇ ਧਾਰਮਿਕ ਸਮਾਗਮ ਹੋਣ ਜਾ ਪਹਿਲੀ ਵਾਰ 550 ਸਾਲਾਂ ਤੋਂ ਬਾਅਦ ਇਸ ਤਰੀਕੇ ਨਾਲ ਹੋਣ ਜਾ ਰਿਹਾ, ਕਿਸ ਤਰੀਕੇ ਤੇ?
ਦੇਖੋ ਜੀ, ਅਸੀਂ ਆਪਣੇ ਵੱਲੋਂ ਹਰ ਸੰਭਵ ਕੋਸ਼ਿਸ਼ ਕਰ ਰਹੇ ਹਾਂ। ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਡਿਊਟੀ ਲਾਈ ਹੈ ਤੇ ਦਿਨ ਰਾਤ ਇੱਕ ਕਰਕੇ ਤੇ ਗੁਰੂ ਸਾਹਿਬ ਦੇ ਚਰਨਾਂ 'ਚ ਇਹ ਅਰਦਾਸ ਹੈ ਕਿ ਜਿਹੜਾ ਹੈ ਬਹੁਤ ਸ਼ਰਧਾ ਨਾਲ ਅਸੀਂ ਸਮਾਗਮ ਜਿਹੜੇ ਮਨਾਉਣਾ ਚਾਹੁੰਦੇ ਹਾਂ ਤੇ ਗੁਰੂ ਸਾਹਿਬ ਆਪ ਕਿਰਪਾ ਕਰਨ ਤੇ ਸਾਰਾ ਕੁਝ ਜਿਹੜਾ ਇਤਿਹਾਸਿਕ ਹੋ ਨਿਬੜੇ। ਤੇ ਮੈਂ ਆਪ ਜੀ ਦੇ ਮਾਧਿਅਮ ਦੇ ਰਾਹੀਂ ਅਪੀਲ ਕਰੂੰਗਾ ਕਿ ਫਰੀਦਕੋਟ ਤੋਂ ਜਿਹੜਾ ਨਗਰ ਕੀਰਤਨ ਆਰੰਭ ਹੋਣਾ, ਆਪ ਵੱਧ ਤੋਂ ਵੱਧ ਸੰਗਤ ਉਹਦੇ ਵਿੱਚ ਜਿਹੜੀ ਹੈ ਸ਼ਾਮਿਲ ਹੋਵੇ ਤੇ 23, 24, 25 ਨੂੰ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਜ਼ਰੂਰ ਨਤਮਸਤਕ ਹੋਈਏ।
ਤਾਂ ਬਿਲਕੁਲ ਸਾਡੇ ਨਾਲ ਮੰਤਰੀ ਸਾਹਿਬ ਮੌਜੂਦ ਸੀਗੇ, ਤਾਂ ਗੱਲਬਾਤ ਕੀਤੀ ਹੈ, ਨਾਲ ਦੇ ਸੰਗਤ ਨੂੰ ਵੀ ਅਪੀਲ ਕੀਤੀ ਹੈ ਕਿ ਵੱਡੀ ਗਿਣਤੀ ਵਿੱਚ ਪਹੁੰਚੇ ਅਤੇ ਜਾ ਕੇ ਇੱਥੇ ਨਤਮਸਤਕ ਹੋਵੇ। ਤਾਂ ਇਹ ਤਸਵੀਰ ਤੁਸੀਂ ਵੇਖ ਸਕਦੇ ਹੋ ਜਿੱਥੇ ਕਿ ਮੰਤਰੀ ਸਾਹਿਬ ਪਹੁੰਚੇ ਸੀਗੇ ਅਤੇ ਵੱਡੀ ਪ੍ਰੈਸ ਕਾਨਫਰੰਸ ਹੋਈ ਹੈ ਅਤੇ ਪੂਰਾ ਦੱਸਿਆ ਸ਼ੈਡਿਊਲ ਜਿਹੜਾ ਕਿਸ ਤਰੀਕੇ ਦਾ ਰਹਿਣ ਵਾਲਾ ਹੈ ਅਤੇ ਕਿਸ ਤਰੀਕੇ ਦੀਆਂ ਤਿਆਰੀਆਂ ਜਿਹੜੀਆਂ ਨੇ ਪੰਜਾਬ ਸਰਕਾਰ ਵੱਲੋਂ ਕੀਤੀ ਜਾ ਰਹੀਆਂ ਨੇ। ਤਾਂ ਹਾਲ ਦੀ ਘੜੀ ਗੱਲ ਕੀਤੀ ਜਾਵੇ ਤਾਂ ਬਹੁਤ ਵੱਡਾ ਸਮਾਗਮ ਜਿਹੜਾ ਹੈਗਾ ਉਹ ਹੋਣਾ ਹੈ, ਉਸ ਦੀ ਤਿਆਰੀਆਂ ਜਿਹੜੀਆਂ ਨੇ ਪੰਜਾਬ ਸਰਕਾਰ ਵੱਲੋਂ ਕੀਤੀ ਜਾ ਰਹੀਆਂ ਨੇ। ਵੱਖ-ਵੱਖ ਹਿੱਸਿਆਂ ਵਿੱਚੋਂ ਨਗਰ ਕੀਰਤਨ ਨਿਕਲਣਾ ਹੈ, ਫਰੀਦਕੋਟ ਦੀ ਧਰਤੀ ਤੋਂ ਵੀ ਵਿਸ਼ਾਲ ਨਗਰ ਕੀਰਤਨ ਨਿਕਲੇਗਾ ਅਤੇ ਇਸ ਵਕਤ ਦੇਸ਼ ਦੇ ਕੋਨੇ-ਕੋਨੇ ਗੱਲ ਕੀਤੀ, ਕਿਉਂਕਿ ਸ਼੍ਰੀਨਗਰ ਦੀ ਗੱਲ ਕੀਤੀ ਜਾਵੇ ਜਾਂ ਦਿੱਲੀ ਦੀ ਗੱਲ ਕੀਤੀ ਜਾਵੇ, ਉੱਥੋਂ ਵੀ ਕਾਰਜਕ੍ਰਮ ਜਿਹੜੇ ਨੇ ਉਹ ਹੋਣੇ ਨੇ। ਤਾਂ ਸਭ ਦੀਆਂ ਨਿਗਾਹਾਂ ਰਹਿਣ ਵਾਲੀਆਂ ਨੇ ਕਿ ਐਡਾ ਵੱਡਾ ਧਾਰਮਿਕ ਪ੍ਰੋਗਰਾਮ ਜਿਹੜਾ ਹੈਗਾ ਬਹੁਤ ਸਮੇਂ ਬਾਅਦ ਪੰਜਾਬ ਵਿੱਚ ਹੋਣ ਜਾ ਰਿਹਾ, ਤਾਂ ਸਭ ਦੀਆਂ ਨਿਗਾਹਾਂ ਨੇ ਕਿ ਇਸ ਪ੍ਰੋਗਰਾਮ ਵਿੱਚ ਕਿਸ ਤਰੀਕੇ ਦੀ ਜਿਹੜੀ ਰੂਹਾਨੀਅਤ ਹੈ ਉਹ ਵੇਖਣ ਨੂੰ ਮਿਲਦੀ ਹੈ। ਪੰਜਾਬ ਵਿੱਚ ਵੱਡੇ ਧਾਰਮਿਕ ਸਮਾਗਮ ਹੋਣ ਜਾ ਰਹੇ ਨੇ। ਮੰਤਰੀ ਸਾਹਿਬ, ਵੱਡੇ ਧਾਰਮਿਕ ਸਮਾਗਮ ਹੋਣ ਜਾ ਪਹਿਲੀ ਵਾਰ 550 ਸਾਲਾਂ ਤੋਂ ਬਾਅਦ ਇਸ ਤਰੀਕੇ ਨਾਲ ਹੋਣ ਜਾ ਰਿਹਾ, ਕਿਸ ਤਰੀਕੇ ਤੇ?
ਦੇਖੋ ਜੀ, ਅਸੀਂ ਆਪਣੇ ਵੱਲੋਂ ਹਰ ਸੰਭਵ ਕੋਸ਼ਿਸ਼ ਕਰ ਰਹੇ ਹਾਂ। ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਡਿਊਟੀ ਲਾਈ ਹੈ ਤੇ ਦਿਨ ਰਾਤ ਇੱਕ ਕਰਕੇ ਤੇ ਗੁਰੂ ਸਾਹਿਬ ਦੇ ਚਰਨਾਂ 'ਚ ਇਹ ਅਰਦਾਸ ਹੈ ਕਿ ਜਿਹੜਾ ਹੈ ਬਹੁਤ ਸ਼ਰਧਾ ਨਾਲ ਅਸੀਂ ਸਮਾਗਮ ਜਿਹੜੇ ਮਨਾਉਣਾ ਚਾਹੁੰਦੇ ਹਾਂ ਤੇ ਗੁਰੂ ਸਾਹਿਬ ਆਪ ਕਿਰਪਾ ਕਰਨ ਤੇ ਸਾਰਾ ਕੁਝ ਜਿਹੜਾ ਇਤਿਹਾਸਿਕ ਹੋ ਨਿਬੜੇ। ਤੇ ਮੈਂ ਆਪ ਜੀ ਦੇ ਮਾਧਿਅਮ ਦੇ ਰਾਹੀਂ ਅਪੀਲ ਕਰੂੰਗਾ ਕਿ ਫਰੀਦਕੋਟ ਤੋਂ ਜਿਹੜਾ ਨਗਰ ਕੀਰਤਨ ਆਰੰਭ ਹੋਣਾ, ਆਪ ਵੱਧ ਤੋਂ ਵੱਧ ਸੰਗਤ ਉਹਦੇ ਵਿੱਚ ਜਿਹੜੀ ਹੈ ਸ਼ਾਮਿਲ ਹੋਵੇ ਤੇ 23, 24, 25 ਨੂੰ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਜ਼ਰੂਰ ਨਤਮਸਤਕ ਹੋਈਏ।
ਤਾਂ ਬਿਲਕੁਲ ਸਾਡੇ ਨਾਲ ਮੰਤਰੀ ਸਾਹਿਬ ਮੌਜੂਦ ਸੀਗੇ, ਤਾਂ ਗੱਲਬਾਤ ਕੀਤੀ ਹੈ, ਨਾਲ ਦੇ ਸੰਗਤ ਨੂੰ ਵੀ ਅਪੀਲ ਕੀਤੀ ਹੈ ਕਿ ਵੱਡੀ ਗਿਣਤੀ ਵਿੱਚ ਪਹੁੰਚੇ ਅਤੇ ਜਾ ਕੇ ਇੱਥੇ ਨਤਮਸਤਕ ਹੋਵੇ। ਤਾਂ ਇਹ ਤਸਵੀਰ ਤੁਸੀਂ ਵੇਖ ਸਕਦੇ ਹੋ ਜਿੱਥੇ ਕਿ ਮੰਤਰੀ ਸਾਹਿਬ ਪਹੁੰਚੇ ਸੀਗੇ ਅਤੇ ਵੱਡੀ ਪ੍ਰੈਸ ਕਾਨਫਰੰਸ ਹੋਈ ਹੈ ਅਤੇ ਪੂਰਾ ਦੱਸਿਆ ਸ਼ੈਡਿਊਲ ਜਿਹੜਾ ਕਿਸ ਤਰੀਕੇ ਦਾ ਰਹਿਣ ਵਾਲਾ ਹੈ ਅਤੇ ਕਿਸ ਤਰੀਕੇ ਦੀਆਂ ਤਿਆਰੀਆਂ ਜਿਹੜੀਆਂ ਨੇ ਪੰਜਾਬ ਸਰਕਾਰ ਵੱਲੋਂ ਕੀਤੀ ਜਾ ਰਹੀਆਂ ਨੇ। ਤਾਂ ਹਾਲ ਦੀ ਘੜੀ ਗੱਲ ਕੀਤੀ ਜਾਵੇ ਤਾਂ ਬਹੁਤ ਵੱਡਾ ਸਮਾਗਮ ਜਿਹੜਾ ਹੈਗਾ ਉਹ ਹੋਣਾ ਹੈ, ਉਸ ਦੀ ਤਿਆਰੀਆਂ ਜਿਹੜੀਆਂ ਨੇ ਪੰਜਾਬ ਸਰਕਾਰ ਵੱਲੋਂ ਕੀਤੀ ਜਾ ਰਹੀਆਂ ਨੇ। ਵੱਖ-ਵੱਖ ਹਿੱਸਿਆਂ ਵਿੱਚੋਂ ਨਗਰ ਕੀਰਤਨ ਨਿਕਲਣਾ ਹੈ, ਫਰੀਦਕੋਟ ਦੀ ਧਰਤੀ ਤੋਂ ਵੀ ਵਿਸ਼ਾਲ ਨਗਰ ਕੀਰਤਨ ਨਿਕਲੇਗਾ ਅਤੇ ਇਸ ਵਕਤ ਦੇਸ਼ ਦੇ ਕੋਨੇ-ਕੋਨੇ ਗੱਲ ਕੀਤੀ, ਕਿਉਂਕਿ ਸ਼੍ਰੀਨਗਰ ਦੀ ਗੱਲ ਕੀਤੀ ਜਾਵੇ ਜਾਂ ਦਿੱਲੀ ਦੀ ਗੱਲ ਕੀਤੀ ਜਾਵੇ, ਉੱਥੋਂ ਵੀ ਕਾਰਜਕ੍ਰਮ ਜਿਹੜੇ ਨੇ ਉਹ ਹੋਣੇ ਨੇ। ਤਾਂ ਸਭ ਦੀਆਂ ਨਿਗਾਹਾਂ ਰਹਿਣ ਵਾਲੀਆਂ ਨੇ ਕਿ ਐਡਾ ਵੱਡਾ ਧਾਰਮਿਕ ਪ੍ਰੋਗਰਾਮ ਜਿਹੜਾ ਹੈਗਾ ਬਹੁਤ ਸਮੇਂ ਬਾਅਦ ਪੰਜਾਬ ਵਿੱਚ ਹੋਣ ਜਾ ਰਿਹਾ, ਤਾਂ ਸਭ ਦੇ ਨਿਗਾਹ ਨੇ ਕਿ ਇਸ ਪ੍ਰੋਗਰਾਮ ਵਿੱਚ ਕਿਸ ਤਰੀਕੇ ਦੀ ਜਿਹੜੀ ਰੂਹਾਨੀਅਤ ਹੈ ਉਹ ਵੇਖਣ ਨੂੰ ਮਿਲਦੀ ਹੈ। ਪੰਜਾਬ ਵਿੱਚ ਵੱਡੇ ਧਾਰਮਿਕ ਸਮਾਗਮ ਹੋਣ ਜਾ ਰਹੇ ਨੇ। ਮੰਤਰੀ ਸਾਹਿਬ, ਵੱਡੇ ਧਾਰਮਿਕ ਸਮਾਗਮ ਹੋਣ ਜਾ, ਪਹਿਲੀ ਵਾਰ 550 ਸਾਲਾਂ ਤੋਂ ਬਾਅਦ ਇਸ ਤਰੀਕੇ ਨਾਲ ਹੋਣ ਜਾ ਰਿਹਾ, ਕਿਸ ਤਰੀਕੇ ਤੇ?
ਦੇਖੋ ਜੀ, ਅਸੀਂ ਆਪਣੇ ਵੱਲੋਂ ਹਰ ਸੰਭਵ ਕੋਸ਼ਿਸ਼ ਕਰ ਰਹੇ ਹਾਂ। ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਡਿਊਟੀ ਲਾਈ ਹੈ ਤੇ ਦਿਨ ਰਾਤ ਇੱਕ ਕਰਕੇ, ਤੇ ਗੁਰੂ ਸਾਹਿਬ ਦੇ ਚਰਨਾਂ 'ਚ ਇਹ ਅਰਦਾਸ ਹੈ ਕਿ ਜਿਹੜਾ ਹੈ ਬਹੁਤ ਸ਼ਰਧਾ ਨਾਲ ਅਸੀਂ ਸਮਾਗਮ ਜਿਹੜੇ ਮਨਾਉਣਾ ਚਾਹੁੰਦੇ ਹਾਂ ਤੇ ਗੁਰੂ ਸਾਹਿਬ ਆਪ ਕਿਰਪਾ ਕਰਨ ਤੇ ਸਾਰਾ ਕੁਝ ਜਿਹੜਾ ਇਤਿਹਾਸਿਕ ਹੋ ਨਿਬੜੇ। ਤੇ ਮੈਂ ਆਪ ਜੀ ਦੇ ਮਾਧਿਅਮ ਦੇ ਰਾਹੀਂ ਅਪੀਲ ਕਰੂੰਗਾ ਕਿ ਫਰੀਦਕੋਟ ਤੋਂ ਜਿਹੜਾ ਨਗਰ ਕੀਰਤਨ ਆਰੰਭ ਹੋਣਾ, ਆਪ ਵੱਧ ਤੋਂ ਵੱਧ ਸੰਗਤ ਉਹਦੇ ਵਿੱਚ ਜਿਹੜੀ ਹੈ ਸ਼ਾਮਿਲ ਹੋਵੇ ਤੇ 23, 24, 25 ਨੂੰ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਜ਼ਰੂਰ ਨਤਮਸਤਕ ਹੋਈਏ।
ਤਾਂ ਬਿਲਕੁਲ ਸਾਡੇ ਨਾਲ ਮੰਤਰੀ ਸਾਹਿਬ ਮੌਜੂਦ ਸੀਗੇ, ਤਾਂ ਗੱਲਬਾਤ ਕੀਤੀ ਹੈ, ਨਾਲ ਦੇ ਸੰਗਤ ਨੂੰ ਵੀ ਅਪੀਲ ਕੀਤੀ ਹੈ ਕਿ ਵੱਡੀ ਗਿਣਤੀ ਵਿੱਚ ਪਹੁੰਚੇ ਅਤੇ ਜਾ ਕੇ ਇੱਥੇ ਨਤਮਸਤਕ ਹੋਵੇ। ਤਾਂ ਤਸਵੀਰ ਤੁਸੀਂ ਵੇਖ ਸਕਦੇ ਹੋ ਜਿੱਥੇ ਕਿ ਮੰਤਰੀ ਸਾਹਿਬ ਪਹੁੰਚੇ ਸੀਗੇ ਅਤੇ ਵੱਡੀ ਪ੍ਰੈਸ ਕਾਨਫਰੰਸ ਹੋਈ ਹੈ ਅਤੇ ਪੂਰਾ ਦੱਸਿਆ ਸ਼ੈਡਿਊਲ ਜਿਹੜਾ ਕਿਸ ਤਰੀਕੇ ਦਾ ਰਹਿਣ ਵਾਲਾ ਹੈ ਅਤੇ ਕਿਸ ਤਰੀਕੇ ਦੀਆਂ ਤਿਆਰੀਆਂ ਜਿਹੜੀਆਂ ਨੇ ਪੰਜਾਬ ਸਰਕਾਰ ਵੱਲੋਂ ਕੀਤੀ ਜਾ ਰਹੀਆਂ ਨੇ। ਤਾਂ ਹਾਲ ਦੀ ਘੜੀ ਗੱਲ ਕੀਤੀ ਜਾਵੇ ਤਾਂ ਬਹੁਤ ਵੱਡਾ ਸਮਾਗਮ ਜਿਹੜਾ ਹੈਗਾ ਉਹ ਹੋਣਾ ਹੈ, ਉਸ ਦੀ ਤਿਆਰੀਆਂ ਜਿਹੜੀਆਂ ਨੇ ਪੰਜਾਬ ਸਰਕਾਰ ਵੱਲੋਂ ਕੀਤੀ ਜਾ ਰਹੀਆਂ ਨੇ। ਵੱਖ-ਵੱਖ ਹਿੱਸਿਆਂ ਵਿੱਚੋਂ ਨਗਰ ਕੀਰਤਨ ਨਿਕਲਣਾ ਹੈ, ਫਰੀਦਕੋਟ ਦੀ ਧਰਤੀ ਤੋਂ ਵੀ ਵਿਸ਼ਾਲ ਨਗਰ ਕੀਰਤਨ ਨਿਕਲੇਗਾ ਅਤੇ ਇਸ ਵਕਤ ਦੇਸ਼ ਦੇ ਕੋਨੇ-ਕੋਨੇ ਗੱਲ ਕੀਤੀ, ਕਿਉਂਕਿ ਸ਼੍ਰੀਨਗਰ ਦੀ ਗੱਲ ਕੀਤੀ ਜਾਵੇ ਜਾਂ ਦਿੱਲੀ ਦੀ ਗੱਲ ਕੀਤੀ ਜਾਵੇ, ਉੱਥੋਂ ਵੀ ਕਾਰਜਕ੍ਰਮ ਜਿਹੜੇ ਨੇ ਉਹ ਹੋਣੇ ਨੇ। ਤਾਂ ਸਭ ਦੀਆਂ ਨਿਗਾਹਾਂ ਰਹਿਣ ਵਾਲੀਆਂ ਨੇ ਕਿ ਐਡਾ ਵੱਡਾ ਧਾਰਮਿਕ ਪ੍ਰੋਗਰਾਮ ਜਿਹੜਾ ਹੈਗਾ ਬਹੁਤ ਸਮੇਂ ਬਾਅਦ ਪੰਜਾਬ ਵਿੱਚ ਹੋਣ ਜਾ ਰਿਹਾ, ਤਾਂ ਸਭ ਦੇ ਨਿਗਾਹ ਨੇ ਕਿ ਇਸ ਪ੍ਰੋਗਰਾਮ ਵਿੱਚ ਕਿਸ ਤਰੀਕੇ ਦੀ ਜਿਹੜੀ ਰੂਹਾਨੀਅਤ ਹੈ ਉਹ ਵੇਖਣ ਨੂੰ ਮਿਲਦੀ ਹੈ। ਪੰਜਾਬ ਵਿੱਚ ਵੱਡੇ ਧਾਰਮਿਕ ਸਮਾਗਮ ਹੋਣ ਜਾ ਰਹੇ ਨੇ। ਮੰਤਰੀ ਸਾਹਿਬ, ਵੱਡੇ ਧਾਰਮਿਕ ਸਮਾਗਮ ਹੋਣ ਜਾ, ਪਹਿਲੀ ਵਾਰ 550 ਸਾਲਾਂ ਤੋਂ ਬਾਅਦ ਇਸ ਤਰੀਕੇ ਨਾਲ ਹੋਣ ਜਾ ਰਿਹਾ, ਕਿਸ ਤਰੀਕੇ ਤੇ?
ਦੇਖੋ ਜੀ, ਅਸੀਂ ਆਪਣੇ ਵੱਲੋਂ ਹਰ ਸੰਭਵ ਕੋਸ਼ਿਸ਼ ਕਰ ਰਹੇ ਹਾਂ। ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਡਿਊਟੀ ਲਾਈ ਹੈ ਤੇ ਦਿਨ ਰਾਤ ਇੱਕ ਕਰਕੇ, ਤੇ ਗੁਰੂ ਸਾਹਿਬ ਦੇ ਚਰਨਾਂ 'ਚ ਇਹ ਅਰਦਾਸ ਹੈ ਕਿ ਜਿਹੜਾ ਹੈ ਬਹੁਤ ਸ਼ਰਧਾ ਨਾਲ ਅਸੀਂ ਸਮਾਗਮ ਜਿਹੜੇ ਮਨਾਉਣਾ ਚਾਹੁੰਦੇ ਹਾਂ ਤੇ ਗੁਰੂ ਸਾਹਿਬ ਆਪ ਕਿਰਪਾ ਕਰਨ ਤੇ ਸਾਰਾ ਕੁਝ ਜਿਹੜਾ ਇਤਿਹਾਸਿਕ ਹੋ ਨਿਬੜੇ। ਤੇ ਮੈਂ ਆਪ ਜੀ ਦੇ ਮਾਧਿਅਮ ਦੇ ਰਾਹੀਂ ਅਪੀਲ ਕਰੂੰਗਾ ਕਿ ਫਰੀਦਕੋਟ ਤੋਂ ਜਿਹੜਾ ਨਗਰ ਕੀਰਤਨ ਆਰੰਭ ਹੋਣਾ, ਆਪ ਵੱਧ ਤੋਂ ਵੱਧ ਸੰਗਤ ਉਹਦੇ ਵਿੱਚ ਜਿਹੜੀ ਹੈ ਸ਼ਾਮਿਲ ਹੋਵੇ ਤੇ 23, 24, 25 ਨੂੰ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਜ਼ਰੂਰ ਨਤਮਸਤਕ ਹੋਈਏ।
ਤਾਂ ਬਿਲਕੁਲ ਸਾਡੇ ਨਾਲ ਮੰਤਰੀ ਸਾਹਿਬ ਮੌਜੂਦ ਸੀਗੇ, ਤਾਂ ਗੱਲਬਾਤ ਕੀਤੀ ਹੈ, ਨਾਲ ਦੇ ਸੰਗਤ ਨੂੰ ਵੀ ਅਪੀਲ ਕੀਤੀ ਹੈ ਕਿ ਵੱਡੀ ਗਿਣਤੀ ਵਿੱਚ ਪਹੁੰਚੇ ਅਤੇ ਜਾ ਕੇ ਇੱਥੇ ਨਤਮਸਤਕ ਹੋਵੇ। ਤਾਂ ਤਸਵੀਰ ਤੁਸੀਂ ਵੇਖ ਸਕਦੇ ਹੋ ਜਿੱਥੇ ਕਿ ਮੰਤਰੀ ਸਾਹਿਬ ਪਹੁੰਚੇ ਸੀਗੇ ਅਤੇ ਵੱਡੀ ਪ੍ਰੈਸ ਕਾਨਫਰੰਸ ਹੋਈ ਹੈ ਅਤੇ ਪੂਰਾ ਦੱਸਿਆ ਸ਼ੈਡਿਊਲ ਜਿਹੜਾ ਕਿਸ ਤਰੀਕੇ ਦਾ ਰਹਿਣ ਵਾਲਾ ਹੈ ਅਤੇ ਕਿਸ ਤਰੀਕੇ ਦੀਆਂ ਤਿਆਰੀਆਂ ਜਿਹੜੀਆਂ ਨੇ ਪੰਜਾਬ ਸਰਕਾਰ ਵੱਲੋਂ ਕੀਤੀ ਜਾ ਰਹੀਆਂ ਨੇ। ਤਾਂ ਹਾਲ ਦੀ ਘੜੀ ਗੱਲ ਕੀਤੀ ਜਾਵੇ ਤਾਂ ਬਹੁਤ ਵੱਡਾ ਸਮਾਗਮ ਜਿਹੜਾ ਹੈਗਾ ਉਹ ਹੋਣਾ ਹੈ, ਉਸ ਦੀ ਤਿਆਰੀਆਂ ਜਿਹੜੀਆਂ ਨੇ ਪੰਜਾਬ ਸਰਕਾਰ ਵੱਲੋਂ ਕੀਤੀ ਜਾ ਰਹੀਆਂ ਨੇ। ਵੱਖ-ਵੱਖ ਹਿੱਸਿਆਂ ਵਿੱਚੋਂ ਨਗਰ ਕੀਰਤਨ ਨਿਕਲਣਾ ਹੈ, ਫਰੀਦਕੋਟ ਦੀ ਧਰਤੀ ਤੋਂ ਵੀ ਵਿਸ਼ਾਲ ਨਗਰ ਕੀਰਤਨ ਨਿਕਲੇਗਾ ਅਤੇ ਇਸ ਵਕਤ ਦੇਸ਼ ਦੇ ਕੋਨੇ-ਕੋਨੇ ਗੱਲ ਕੀਤੀ, ਕਿਉਂਕਿ ਸ਼੍ਰੀਨਗਰ ਦੀ ਗੱਲ ਕੀਤੀ ਜਾਵੇ ਜਾਂ ਦਿੱਲੀ ਦੀ ਗੱਲ ਕੀਤੀ ਜਾਵੇ, ਉੱਥੋਂ ਵੀ ਕਾਰਜਕ੍ਰਮ ਜਿਹੜੇ ਨੇ ਉਹ ਹੋਣੇ ਨੇ। ਤਾਂ ਸਭ ਦੀਆਂ ਨਿਗਾਹਾਂ ਰਹਿਣ ਵਾਲੀਆਂ ਨੇ ਕਿ ਐਡਾ ਵੱਡਾ ਧਾਰਮਿਕ ਪ੍ਰੋਗਰਾਮ ਜਿਹੜਾ ਹੈਗਾ ਬਹੁਤ ਸਮੇਂ ਬਾਅਦ ਪੰਜਾਬ ਵਿੱਚ ਹੋਣ ਜਾ ਰਿਹਾ, ਤਾਂ ਸਭ ਦੇ ਨਿਗਾਹ ਨੇ ਕਿ ਇਸ ਪ੍ਰੋਗਰਾਮ ਵਿੱਚ ਕਿਸ ਤਰੀਕੇ ਦੀ ਜਿਹੜੀ ਰੂਹਾਨੀਅਤ ਹੈ ਉਹ ਵੇਖਣ ਨੂੰ ਮਿਲਦੀ ਹੈ। ਪੰਜਾਬ ਵਿੱਚ ਵੱਡੇ ਧਾਰਮਿਕ ਸਮਾਗਮ ਹੋਣ ਜਾ ਰਹੇ ਨੇ। ਮੰਤਰੀ ਸਾਹਿਬ, ਵੱਡੇ ਧਾਰਮਿਕ ਸਮਾਗਮ ਹੋਣ ਜਾ ਪਹਿਲੀ ਵਾਰ 550 ਸਾਲਾਂ ਤੋਂ ਬਾਅਦ ਇਸ ਤਰੀਕੇ ਨਾਲ ਹੋਣ ਜਾ ਰਿਹਾ, ਕਿਸ ਤਰੀਕੇ ਤੇ?
ਦੇਖੋ ਜੀ, ਅਸੀਂ ਆਪਣੇ ਵੱਲੋਂ ਹਰ ਸੰਭਵ ਕੋਸ਼ਿਸ਼ ਕਰ ਰਹੇ ਹਾਂ। ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਡਿਊਟੀ ਲਾਈ ਹੈ ਤੇ ਦਿਨ ਰਾਤ ਇੱਕ ਕਰਕੇ ਤੇ ਗੁਰੂ ਸਾਹਿਬ ਦੇ ਚਰਨਾਂ 'ਚ ਇਹ ਅਰਦਾਸ ਹੈ ਕਿ ਜਿਹੜਾ ਹੈ ਬਹੁਤ ਸ਼ਰਧਾ ਨਾਲ ਅਸੀਂ ਸਮਾਗਮ ਜਿਹੜੇ ਮਨਾਉਣਾ ਚਾਹੁੰਦੇ ਹਾਂ ਤੇ ਗੁਰੂ ਸਾਹਿਬ ਆਪ ਕਿਰਪਾ ਕਰਨ ਤੇ ਸਾਰਾ ਕੁਝ ਜਿਹੜਾ ਇਤਿਹਾਸਿਕ ਹੋ ਨਿਬੜੇ। ਤੇ ਮੈਂ ਆਪ ਜੀ ਦੇ ਮਾਧਿਅਮ ਦੇ ਰਾਹੀਂ ਅਪੀਲ ਕਰੂੰਗਾ ਕਿ ਫਰੀਦਕੋਟ ਤੋਂ ਜਿਹੜਾ ਨਗਰ ਕੀਰਤਨ ਦਾ ਆਰੰਭ ਹੋਣਾ, ਆਪ ਵੱਧ ਤੋਂ ਵੱਧ ਸੰਗਤ ਉਹਦੇ ਵਿੱਚ ਜਿਹੜੀ ਹੈ ਸ਼ਾਮਿਲ ਹੋਵੇ ਤੇ 23, 24, 25 ਨੂੰ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਜ਼ਰੂਰ ਨਤਮਸਤਕ ਹੋਈਏ।
ਤਾਂ ਬਿਲਕੁਲ ਸਾਡੇ ਨਾਲ ਮੰਤਰੀ ਸਾਹਿਬ ਮੌਜੂਦ ਸੀਗੇ, ਤਾਂ ਗੱਲਬਾਤ ਕੀਤੀ ਹੈ, ਨਾਲ ਦੇ ਸੰਗਤ ਨੂੰ ਵੀ ਅਪੀਲ ਕੀਤੀ ਹੈ ਕਿ ਵੱਡੀ ਗਿਣਤੀ ਵਿੱਚ ਪਹੁੰਚੇ ਅਤੇ ਜਾ ਕੇ ਇੱਥੇ ਨਤਮਸਤਕ ਹੋਵੇ। ਤਾਂ ਤਸਵੀਰ ਤੁਸੀਂ ਵੇਖ ਸਕਦੇ ਹੋ ਜਿੱਥੇ ਕਿ ਮੰਤਰੀ ਸਾਹਿਬ ਪਹੁੰਚੇ ਸੀਗੇ ਅਤੇ ਵੱਡੀ ਪ੍ਰੈਸ ਕਾਨਫਰੰਸ ਹੋਈ ਹੈ ਅਤੇ ਪੂਰਾ ਦੱਸਿਆ ਸ਼ੈਡਿਊਲ ਜਿਹੜਾ ਕਿਸ ਤਰੀਕੇ ਦਾ ਰਹਿਣ ਵਾਲਾ ਹੈ ਅਤੇ ਕਿਸ ਤਰੀਕੇ ਦੀਆਂ ਤਿਆਰੀਆਂ ਜਿਹੜੀਆਂ ਨੇ ਪੰਜਾਬ ਸਰਕਾਰ ਵੱਲੋਂ ਕੀਤੀ ਜਾ ਰਹੀਆਂ ਨੇ। ਤਾਂ ਹਾਲ ਦੀ ਘੜੀ ਗੱਲ ਕੀਤੀ ਜਾਵੇ ਤਾਂ ਬਹੁਤ ਵੱਡਾ ਸਮਾਗਮ ਜਿਹੜਾ ਹੈਗਾ ਉਹ ਹੋਣਾ ਹੈ, ਉਸ ਦੀ ਤਿਆਰੀਆਂ ਜਿਹੜੀਆਂ ਨੇ ਪੰਜਾਬ ਸਰਕਾਰ ਵੱਲੋਂ ਕੀਤੀ ਜਾ ਰਹੀਆਂ ਨੇ। ਵੱਖ-ਵੱਖ ਹਿੱਸਿਆਂ ਵਿੱਚੋਂ ਨਗਰ ਕੀਰਤਨ ਨਿਕਲਣਾ ਹੈ, ਫਰੀਦਕੋਟ ਦੀ ਧਰਤੀ ਤੋਂ ਵੀ ਵਿਸ਼ਾਲ ਨਗਰ ਕੀਰਤਨ ਨਿਕਲੇਗਾ ਅਤੇ ਇਸ ਵਕਤ ਦੇਸ਼ ਦੇ ਕੋਨੇ-ਕੋਨੇ ਗੱਲ ਕੀਤੀ, ਕਿਉਂਕਿ ਸ਼੍ਰੀਨਗਰ ਦੀ ਗੱਲ ਕੀਤੀ ਜਾਵੇ ਜਾਂ ਦਿੱਲੀ ਦੀ ਗੱਲ ਕੀਤੀ ਜਾਵੇ, ਉੱਥੋਂ ਵੀ ਕਾਰਜਕ੍ਰਮ ਜਿਹੜੇ ਨੇ ਉਹ ਹੋਣੇ ਨੇ। ਤਾਂ ਸਭ ਦੀਆਂ ਨਿਗਾਹਾਂ ਰਹਿਣ ਵਾਲੀਆਂ ਨੇ ਕਿ ਐਡਾ ਵੱਡਾ ਧਾਰਮਿਕ ਪ੍ਰੋਗਰਾਮ ਜਿਹੜਾ ਹੈਗਾ ਬਹੁਤ ਸਮੇਂ ਬਾਅਦ ਪੰਜਾਬ ਵਿੱਚ ਹੋਣ ਜਾ ਰਿਹਾ, ਤਾਂ ਸਭ ਦੀ ਨਿਗਾਹ ਨੇ ਕਿ ਇਸ ਪ੍ਰੋਗਰਾਮ ਵਿੱਚ ਕਿਸ ਤਰੀਕੇ ਦੀ ਜਿਹੜੀ ਰੂਹਾਨੀਅਤ ਹੈ ਉਹ ਵੇਖਣ ਨੂੰ ਮਿਲਦੀ ਹੈ। ਪੰਜਾਬ ਵਿੱਚ ਵੱਡੇ ਧਾਰਮਿਕ ਸਮਾਗਮ ਹੋਣ ਜਾ ਰਹੇ ਨੇ। ਮੰਤਰੀ ਸਾਹਿਬ, ਵੱਡੇ ਧਾਰਮਿਕ ਸਮਾਗਮ ਹੋਣ ਜਾ ਪਹਿਲੀ ਵਾਰ 550 ਸਾਲਾਂ ਤੋਂ ਬਾਅਦ ਇਸ ਤਰੀਕੇ ਨਾਲ ਹੋਣ ਜਾ ਰਿਹਾ, ਕਿਸ ਤਰੀਕੇ ਤੇ?
ਦੇਖੋ ਜੀ, ਅਸੀਂ ਆਪਣੇ ਵੱਲੋਂ ਹਰ ਸੰਭਵ ਕੋਸ਼ਿਸ਼ ਕਰ ਰਹੇ ਹਾਂ। ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਡਿਊਟੀ ਲਾਈ ਹੈ ਤੇ ਦਿਨ ਰਾਤ ਇੱਕ ਕਰਕੇ ਤੇ ਗੁਰੂ ਸਾਹਿਬ ਦੇ ਚਰਨਾਂ 'ਚ ਇਹ ਅਰਦਾਸ ਹੈ ਕਿ ਜਿਹੜਾ ਹੈ ਬਹੁਤ ਸ਼ਰਧਾ ਨਾਲ ਅਸੀਂ ਸਮਾਗਮ ਜਿਹੜੇ ਮਨਾਉਣਾ ਚਾਹੁੰਦੇ ਹਾਂ ਤੇ ਗੁਰੂ ਸਾਹਿਬ ਆਪ ਕਿਰਪਾ ਕਰਨ ਤੇ ਸਾਰਾ ਕੁਝ ਜਿਹੜਾ ਇਤਿਹਾਸਿਕ ਹੋ ਨਿਬੜੇ। ਤੇ ਮੈਂ ਆਪ ਜੀ ਦੇ ਮਾਧਿਅਮ ਦੇ ਰਾਹੀਂ ਅਪੀਲ ਕਰੂੰਗਾ ਕਿ ਫਰੀਦਕੋਟ ਤੋਂ ਜਿਹੜਾ ਨਗਰ ਕੀਰਤਨ ਦਾ ਆਰੰਭ ਹੋਣਾ, ਆਪ ਵੱਧ ਤੋਂ ਵੱਧ ਸੰਗਤ ਉਹਦੇ ਵਿੱਚ ਜਿਹੜੀ ਹੈ ਸ਼ਾਮਿਲ ਹੋਵੇ ਤੇ 23, 24, 25 ਨੂੰ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਜ਼ਰੂਰ ਨਤਮਸਤਕ ਹੋਈਏ।
ਤਾਂ ਬਿਲਕੁਲ ਸਾਡੇ ਨਾਲ ਮੰਤਰੀ ਸਾਹਿਬ ਮੌਜੂਦ ਸੀਗੇ, ਤਾਂ ਗੱਲਬਾਤ ਕੀਤੀ ਹੈ, ਨਾਲ ਦੇ ਸੰਗਤ ਨੂੰ ਵੀ ਅਪੀਲ ਕੀਤੀ ਹੈ ਕਿ ਵੱਡੀ ਗਿਣਤੀ ਵਿੱਚ ਪਹੁੰਚੇ ਅਤੇ ਜਾ ਕੇ ਇੱਥੇ ਨਤਮਸਤਕ ਹੋਵੇ। ਤਾਂ ਤਸਵੀਰ ਤੁਸੀਂ ਵੇਖ ਸਕਦੇ ਹੋ ਜਿੱਥੇ ਕਿ ਮੰਤਰੀ ਸਾਹਿਬ ਪਹੁੰਚੇ ਸੀਗੇ ਅਤੇ ਵੱਡੀ ਪ੍ਰੈਸ ਕਾਨਫਰੰਸ ਹੋਈ ਹੈ ਅਤੇ ਪੂਰਾ ਦੱਸਿਆ ਸ਼ੈਡਿਊਲ ਜਿਹੜਾ ਕਿਸ ਤਰੀਕੇ ਦਾ ਰਹਿਣ ਵਾਲਾ ਹੈ ਅਤੇ ਕਿਸ ਤਰੀਕੇ ਦੀਆਂ ਤਿਆਰੀਆਂ ਜਿਹੜੀਆਂ ਨੇ ਪੰਜਾਬ ਸਰਕਾਰ ਵੱਲੋਂ ਕੀਤੀ ਜਾ ਰਹੀਆਂ ਨੇ। ਤਾਂ ਹਾਲ ਦੀ ਘੜੀ ਗੱਲ ਕੀਤੀ ਜਾਵੇ ਤਾਂ ਬਹੁਤ ਵੱਡਾ ਸਮਾਗਮ ਜਿਹੜਾ ਹੈਗਾ ਉਹ ਹੋਣਾ ਹੈ, ਉਸ ਦੀ ਤਿਆਰੀਆਂ ਜਿਹੜੀਆਂ ਨੇ ਪੰਜਾਬ ਸਰਕਾਰ ਵੱਲੋਂ ਕੀਤੀ ਜਾ ਰਹੀਆਂ ਨੇ। ਵੱਖ-ਵੱਖ ਹਿੱਸਿਆਂ ਵਿੱਚੋਂ ਨਗਰ ਕੀਰਤਨ ਨਿਕਲਣਾ ਹੈ, ਫਰੀਦਕੋਟ ਦੀ ਧਰਤੀ ਤੋਂ ਵੀ ਵਿਸ਼ਾਲ ਨਗਰ ਕੀਰਤਨ ਨਿਕਲੇਗਾ ਅਤੇ ਇਸ ਵਕਤ ਦੇਸ਼ ਦੇ ਕੋਨੇ-ਕੋਨੇ ਗੱਲ ਕੀਤੀ, ਕਿਉਂਕਿ ਸ਼੍ਰੀਨਗਰ ਦੀ ਗੱਲ ਕੀਤੀ ਜਾਵੇ ਜਾਂ ਦਿੱਲੀ ਦੀ ਗੱਲ ਕੀਤੀ ਜਾਵੇ, ਉੱਥੋਂ ਵੀ ਕਾਰਜਕ੍ਰਮ ਜਿਹੜੇ ਨੇ ਉਹ ਹੋਣੇ ਨੇ। ਤਾਂ ਸਭ ਦੀਆਂ ਨਿਗਾਹਾਂ ਰਹਿਣ ਵਾਲੀਆਂ ਨੇ ਕਿ ਐਡਾ ਵੱਡਾ ਧਾਰਮਿਕ ਪ੍ਰੋਗਰਾਮ ਜਿਹੜਾ ਹੈਗਾ ਬਹੁਤ ਸਮੇਂ ਬਾਅਦ ਪੰਜਾਬ ਵਿੱਚ ਹੋਣ ਜਾ ਰਿਹਾ, ਤਾਂ ਸਭ ਦੀ ਨਿਗਾਹ ਨੇ ਕਿ ਇਸ ਪ੍ਰੋਗਰਾਮ ਵਿੱਚ ਕਿਸ ਤਰੀਕੇ ਦੀ ਜਿਹੜੀ ਰੂਹਾਨੀਅਤ ਹੈ ਉਹ ਵੇਖਣ ਨੂੰ ਮਿਲਦੀ ਹੈ। ਫਰੀਦਕੋਟ ਤੋਂ ਕੈਮਰਾ ਪਰਸਨ ਅਭਿਜੀਤ ਸਿੰਘ ਦੇ ਨਾਲ ਸੂਰਜ ਪ੍ਰਕਾਸ਼, Dainik Savera ਟੀਵੀ।